ਅਗਰ ਤੁਹਾਨੂੰ ਲੱਗਦਾ ਕਿ ਇਸ ਬ੍ਰਹਿਮੰਡ ਦੇ ਵਿੱਚ ਅਸੀਂ ਇਕੱਲੇ ਹਾਂ ਤਾਂ ਇਹ ਵੀਡੀਓ ਜ਼ਰੂਰ ਦੇਖੋ। ਇਹ ਆ ਆਪਣਾ ਬ੍ਰਹਿਮੰਡ। ਇਮੇਜਿਨ ਕਰੋ ਕਿ ਇੱਥੇ ਤੁਸੀਂ ਹੋ ਤੇ ਹੁਣ ਆਪਾਂ ਉੱਪਰ ਚੱਲਦੇ ਹਾਂ। ਉੱਪਰ ਜਾਈਏ ਤਾਂ ਇਹ ਆ ਗਿਆ ਗੂਗਲ ਦਾ ਹੈੱਡਕੁਆਟਰ। ਹੋਰ ਉੱਪਰ ਜਾਈਏ ਤਾਂ ਇਹ ਆ ਸਾਡੀ ਧਰਤੀ। ਹੋਰ ਉੱਪਰ ਜਾਈਏ ਤਾਂ ਇਹ ਆ ਗਿਆ ਸੌਰ ਮੰਡਲ, ਜਿੱਥੇ ਸਾਡੀ ਧਰਤੀ ਤੇ ਬਾਕੀ ਗ੍ਰਹਿ ਮੌਜੂਦ ਨੇ। ਤੇ ਹੋਰ ਉੱਪਰ ਜਾਣ ਤੇ ਲੱਖਾਂ, ਕਰੋੜਾਂ, ਅਰਬਾਂ ਤਾਰੇ, ਸੂਰਜ ਦੀ ਤਰ੍ਹਾਂ, ਸਾਡੀ ਧਰਤੀ ਦੀ ਤਰ੍ਹਾਂ ਵੱਖ-ਵੱਖ ਗ੍ਰਹਿ। ਤੇ ਇਹ ਆ ਗਈ ਸਾਡੀ ਗੈਲੈਕਸੀ, ਮਿਲਕੀ ਵੇ ਗੈਲੈਕਸੀ। ਇਹ ਆ ਸਾਡੀ ਗਵਾਂਢੀ ਗੈਲੈਕਸੀ ਐਂਡਰੋਮੇਡਾ ਤੇ ਇਹ ਆ ਬਾਕੀ ਦੀਆਂ ਗੈਲੈਕਸੀਆਂ ਅਰਬਾਂ ਖਰਬਾਂ ਦੀ ਸੰਖਿਆ ਦੇ ਵਿੱਚ। ਇਸ ਬਬਲ ਦੇ ਵਿੱਚ ਇਹ ਸਾਰੀਆਂ ਗੈਲੈਕਸੀਆਂ ਮੌਜੂਦ ਨੇ ਤੇ ਇਹ ਅਰਬਾਂ ਯੂਨੀਵਰਸ ਨੇ। ਆਕਾਰ।